ਹਾਂਜੀ, ਸਵਾਗਤ ਹੈ ਤੁਹਾਡਾ ਆਪਣੇ Maan Saab ਚੈਨਲ ਤੇ। ਲਓ ਜੀ, ਆਪਣੀ ਅੱਜ ਘਰ ਵਾਲੀ ਮੱਝ ਸੂਣ ਲੱਗੀ ਆ। ਆਜੋ ਦਿਖਾਉਂਦੇ ਆ ਤੁਹਾਨੂੰ ਵੀਡੀਓ 'ਚ ਡਿਲੀਵਰੀ ਕਰਦੇ ਹੋਏ। ਦੇਖਦੇ ਹਾਂ ਕੀ ਬੱਚਾ ਪਾਉਂਦੀ ਆ। ਤੇ ਆਪਾਂ ਤੁਹਾਨੂੰ ਸਾਰਿਆਂ ਨੂੰ ਪਤਾ, ਖੋਲਡੀਆਂ ਆ ਗਈਆਂ ਤੇ ਹੁਣ ਆਪਾਂ ਇਹਦੀ ਡਿਲੀਵਰੀ ਕਰਾਵਾਂਗੇ। ਚੌਥੇ ਕੁ ਸੂਏ ਮੱਝ ਆ ਗਈ ਹੈ ਆਪਣੀ। ਪਿਛਲੇ ਸੂਏ ਵੀ ਆਪਣੇ ਕੋਲ ਸੀਗੀ। ਪਿਛਲੀ ਵਾਰ ਤਾਂ ਆਪਾਂ ਸੂਈ ਹੋਈ ਲੈ ਕੇ ਆਂਦੀ ਸੀ ਤੇ ਇਸ ਵਾਰ ਆਪਣੇ ਕੋਲ ਸੂ ਰਹੀ ਆ। ਇਹ ਆਪਾਂ ਵੇਚੀ ਨਹੀਂ ਗੀ, ਵੀ ਘਰੇ ਰੱਖ ਲਈ ਦੁੱਧ ਵਾਸਤੇ। ਤੇ ਪਸ਼ੂ ਸਵਾਉਣਾ ਕੋਈ ਬਾਹਲਾ ਵੱਡਾ ਕੰਮ ਨਹੀਂ ਹੁੰਦਾ। ਥੋੜ੍ਹੀ ਜਿਹੀ ਆਪਾਂ ਨੂੰ ਬਸ ਐਂ ਹੁੰਦਾ ਵੀ ਯੱਕ ਜੋਈ ਹੁੰਦੀ ਹੈਗੀ। ਜੇ ਪਰਮਾਤਮਾ ਦੀ ਨਿਗਾਹ ਨਾਲ ਹੈ ਨਾ, ਉਹਦੀ ਮਰਜ਼ੀ ਨਾਲ ਸਿੱਧੀ ਉਸ ਨਾਲ ਸੂ ਪਏ ਤਾਂ ਪਸ਼ੂ ਕੋਈ ਵੱਡਾ ਕੰਮ ਨਹੀਂ। ਇੱਕ ਇਹ ਹੁਣ ਫਿਰ ਸੂਇਆਂ 'ਚ ਮੱਝ ਆ ਗਈ, ਇਹ ਬੈਠੀ ਬੈਠੀ ਸੂ ਪੈਣੀ ਆ। ਜੇ ਖੜ੍ਹਾ ਹੋ ਜੇ ਪਸ਼ੂ, ਉਹਦਾ ਤਾਂ ਥੋੜ੍ਹਾ ਮੁਸ਼ਕਲ ਹੋ ਜਾਂਦਾ ਵੀ ਕਟਰੂ ਧੌਣ ਧੂਣ ਨਾ ਟੁੱਟ ਜੇ। ਇਹ ਤਾਂ ਆਪਾਂ ਬਸ ਦੋਨੋਂ ਖੋਲਡੀਆਂ ਫੜ ਕੇ, ਲਓ ਜੀ, ਜੇ ਆਪਾਂ ਹੈ ਨਾ ਇਹ ਕਿੱਤਾ ਅਪਣਾਇਆ ਹੀ ਆ, ਤੇ ਫਿਰ ਕੰਮ ਤਾਂ ਆਪਾਂ ਨੂੰ ਸਾਰੇ ਹੀ ਕਰਨੇ ਪੈਣਗੇ, ਜਾਲਿਆਂ 'ਚ ਹੱਥ ਵੀ ਮਾਰਨੇ ਪੈਣਗੇ ਤੇ ਪਸ਼ੂ ਸਵਾਉਣੇ ਪੈਂਦੇ, ਸਾਂਭਣੇ ਪੈਂਦੇ। ਜਦੋਂ ਸਾਂਭ ਸਕਦੇ ਹਾਂ ਤਾਂ ਆਪਾਂ ਸਵਾ ਵੀ ਸਕਦੇ ਹਾਂ। ਪਹਿਲਾਂ ਮੇਰੇ ਡੈਡੀ ਸਵਾਉਂਦੇ ਹੁੰਦੇ ਸੀ, ਮੈਂ ਨਾਲ ਲੱਗ ਜਾਂਦੀ ਸੀ। ਉਹਨਾਂ ਤੋਂ ਹੀ ਮੈਨੂੰ ਬਸ ਪਤਾ ਲੱਗ ਗਿਆ। ਜੇ ਆਪਣੀ ਮੱਝ ਸਾਫ ਸੁਥਰੀ, ਕੋਈ ਐਂ ਵੀ ਭਾਰ ਵਗੈਰੇ ਦਾ ਕੋਈ ਦਿੱਕਤ ਨਹੀਂ ਸੀ ਇਹਨੂੰ, ਕੋਈ ਆਪਾਂ ਨਿਗਾਹ ਨਹੀਂ ਰੱਖੀ ਇਹਦੀ, ਇੰਨੇ ਦਿਨ ਹੋ ਗਏ ਆਪਾਂ ਨੂੰ ਕੋਈ ਤਕਲੀਫ ਨਹੀਂ ਦਿੱਤੀ। ਤੇ ਹੁਣ ਇਹਦੀ ਡਿਲੀਵਰੀ ਸਮੇਂ ਵੀ ਆਪਾਂ ਨੂੰ ਕੋਈ ਪਤਾ ਨਹੀਂ ਲੱਗਿਆ, ਵਧੀਆ ਖੜ੍ਹੀ ਖੜ੍ਹੀ ਨੇ ਪਰਮਾਤਮਾ ਦੀ ਕਿਰਪਾ ਨਾਲ ਵਧੀਆ ਸੂ ਪਈ। ਜੇ ਆਹ ਬਲੱਡ ਜਿਹਾ ਆਉਣ ਲੱਗ ਜਾਂਦਾ ਨਾੜੂਏ 'ਚ, ਤਾਂ ਕਰਕੇ ਮੈਂ ਥੋੜ੍ਹੀ ਜਿਹੀ ਗੱਠ ਦੇ ਦਿੰਦੀ ਹੁੰਦੀ ਅੱਗੋਂ, ਵੈਸੇ ਤਾਂ ਆਪਣੇ ਆਪ ਹਟ ਜਾਂਦਾ ਘੁੱਟ ਜੇ ਦੇਵੇ। ਸੂ ਕੇ ਪਸ਼ੂ ਖੜ੍ਹਾ ਹੋਣਾ ਜ਼ਰੂਰੀ ਹੁੰਦਾ। ਬੱਚਾ ਬਹੁਤ ਸੋਹਣਾ, ਵਧੀਆ ਠੀਕ ਹੈਗਾ, ਬਾਹਲਾ ਕਮਜ਼ੋਰ ਵੀ ਨਹੀਂ, ਸਿਹਤਮੰਦ ਹੈਗਾ।
ਥੋੜ੍ਹੀ ਜਿਹੀ ਨਾ ਵੀਡੀਓ ਆਪਣੀ ਇੱਥੇ ਢੰਗ ਜੇ ਨਾਲ ਨਹੀਂ ਸੀ ਬਣਦੀ, ਬਾਹਰ ਧੁੱਪ ਸੀਗੀ, ਤਾਂ ਕਰਕੇ ਬਾਹਲੀ ਨੇੜੋਂ ਬਣਾਈ ਹੋਈ ਆ, ਤਾਂ ਕਰਕੇ ਥੋੜ੍ਹਾ ਜਿਹਾ ਫੇਸ ਵਗੈਰਾ ਨਹੀਂ ਦਿਖ ਰਿਹਾ। ਬਸ ਮੇਨ ਮਕਸਦ ਆਪਣਾ ਤੁਹਾਨੂੰ ਡਿਲੀਵਰੀ ਕਰਦੇ ਹੋਏ ਦਿਖਾਉਣ ਦਾ ਸੀ, ਉਹ ਤੁਹਾਨੂੰ ਦਿਖਾ ਚੁੱਕੇ ਹਾਂ। ਤੇ ਆਪਣੇ ਮੱਝ ਨੇ ਬੱਚਾ ਦਿੱਤਾ ਕੱਟਾ, ਇਸ ਕਰਕੇ ਲਓ ਜੀ ਆਪਣੇ ਘਰੇ ਅੱਜ ਮੁੰਡੇ ਨੇ ਜਨਮ ਲੈ ਲਿਆ। ਹੁਣ ਰਹਿ ਗਿਆ ਬਸ ਇੱਕ ਜੇਰ ਪੈਣ ਦੀ ਚ ਰਹਿ ਗਈ, ਜਾਪਾ ਹੋ ਗਿਆ ਮੱਝ ਦਾ ਤੇ ਫਿਰ ਆਪਣੇ ਹੁਣ ਦੁੱਧ ਹੋ ਗਿਆ। ਮਾਂ ਤਾਂ ਇਹਦੀ ਹੈ ਨਾ ਬੱਲੀ ਹੈਗੀ, ਬਹੁਤ ਬੱਲ ਆ ਇਹਦੇ ਵਿੱਚ, ਪੈਰ ਵੀ ਸਿਰ ਵੀ। ਤੇ ਜਿਹੜਾ ਕੱਟਾ ਹੈਗਾ ਉਹ ਬਲੈਕ 'ਚ ਹੀ ਆ ਸਾਰਾ, ਦੋ ਕੁ ਵਾਲ ਜਿਹੇ ਸਿਰ ਤੇ ਬਸ ਚਿੱਟੇ। ਇਸ ਕਰਕੇ ਜੇ ਪਸ਼ੂਆਂ ਦਾ ਕੰਮ ਕਰਨਾ ਤਾਂ ਹੈ ਨਾ ਕਿਸੇ ਗੱਲੋਂ ਹੋਣਾ ਕਰੋ, ਤਾਂ ਕੋਈ ਵੱਡੀ ਗੱਲ ਨਹੀਂ ਸਵਾਉਣ ਦੀ।